ਸਤਿ ਸ਼੍ਰੀ ਅਕਾਲ ਜੀ, ਚਹਿਲ ਗੌਟ ਫਾਰਮ ਚੈਨਲ ਤੇ ਸਾਰੇ ਵੀਰਾਂ ਦਾ ਸਵਾਗਤ ਹੈ। ਜੀ ਆਇਆਂ ਆਖਦੇ ਹਾਂ ਦੋਸਤੋ, ਆਸ ਕਰਦੇ ਹਾਂ ਕਿ ਸਾਰੇ ਭਰਾ ਠੀਕ ਠਾਕ ਹੋ। ਦੋਸਤੋ, ਅੱਜ ਆਪ ਤੁਹਾਡੇ ਵਾਸਤੇ ਜਿਹੜੀ ਵੀਡੀਓ ਲੈ ਕੇ ਆਇਆ, ਵੀਡੀਓ ਬਹੁਤ ਜ਼ਿਆਦਾ ਖਾਸ ਹੈ। ਤੁਹਾਨੂੰ ਆਪਾਂ ਇੱਕ ਇਹੋ ਜਿਹੇ ਸ਼ਖਸ ਨਾਲ ਮਿਲਾਉਂਦੇ ਹਾਂ ਜੋ ਕਿ ਹਰ ਇੱਕ ਚੀਜ਼ ਛੋਟੀ ਤੋਂ ਲੈ ਕੇ ਵੱਡੀ ਤੱਕ, ਵੱਡੀ ਤੋਂ ਲੈ ਕੇ ਛੋਟੀ ਤੱਕ, ਹਰੇਕ ਚੀਜ਼ ਖਰੀਦਣ ਦੀ ਚਾਹਤ ਰੱਖਦਾ ਹੈ। ਅੱਜ ਆਪਾਂ ਤੁਹਾਨੂੰ ਮਿਲਾਉਂਦੇ ਹਾਂ, ਆਪਣੇ ਫਾਰਮ ਦੇ ਉੱਤੇ ਆਇਆ ਇੱਕ ਵੀਰ। ਇਹ ਵੀਰ ਦਾ ਨਾਂ ਜੂਸਾ ਖਾਨ। ਹਾਂਜੀ ਜੂਸਾ ਖਾਨ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਤੁਹਾਡਾ ਆਪਣੇ ਫਾਰਮ ਤੇ ਆਉਣ ਤੇ ਬਹੁਤ ਬਹੁਤ ਸਵਾਗਤ ਹੈ ਜੀ, ਜੀ ਆਇਆਂ ਆਖਦੇ ਹਾਂ। ਤੇ ਜੂਸਾ ਖਾਨ ਜੀ, ਪਹਿਲਾਂ ਤਾਂ ਇਹ ਗੱਲ ਦੱਸੋ ਵੀ ਤੁਸੀਂ ਕੀ ਕੰਮ ਕਰਦੇ ਹੋ? ਹਾਂਜੀ ਬਾਈ ਜੀ, ਤੁਸੀਂ ਕੀ ਕਾਰੋਬਾਰ ਕਰਦੇ ਹੋ, ਦੱਸੋ ਮਾੜਾ ਜਿਹਾ।
ਕਾਰੋਬਾਰ ਜੀ ਸਾਰਾ ਕੁਝ ਖਰੀਦਦੇ ਆ ਜੀ।
ਅੱਛਾ, ਸਾਰਾ ਕੁਝ ਕੀ ਆ ਗਿਆ ਜੀ, ਕੀ ਕੁਛ?
ਬੱਕਰੀਆਂ ਮਿਲ ਗਈਆਂ ਜੀ।
ਹਾਂਜੀ।
ਕੱਟੀ ਵੱਛੀ ਮਿਲ ਗਈ।
ਕੱਟੀ ਵੱਛੀ ਮਿਲ ਗਈ।
ਮਿਲ ਗਿਆ। ਸਾਰਾ ਕੁਝ ਖਰੀਦਦੇ ਆ।
ਅੱਛਾ, ਕਬਾੜ ਵੀ ਖਰੀਦ ਲੈਂਦੇ ਹੋ?
ਹਾਂਜੀ ਹਾਂ।
ਅੱਛਾ, ਬੱਕਰੀ ਓਕੇ, ਓਕੇ, ਓਕੇ।
ਦੋ ਪੈਸੇ ਬਣਨੇ ਚਾਹੀਦੇ ਜੀ।
ਜ਼ਿਆਦਾਤਰ ਬੱਕਰੀਆਂ ਦਾ ਕੰਮ ਵੀ ਕਰਦੇ ਹੋ, ਬੱਕਰੀਆਂ ਦੀ ਖਰੀਦ ਲੈ ਵੇਚ ਵੀ ਕਰਦੇ ਹੋ?
ਹਾਂਜੀ ਹਾਂ।
ਤੇ ਨਾਲ ਕਬਾੜ ਵੀ ਖਰੀਦ ਲੈਂਦੇ ਹੋ?
ਕਬਾੜ ਵੀ ਕੁਛ ਹੀ ਮਿਲ ਜੇ ਜੀ।
ਕਬਾੜ ਦੇ ਵਿੱਚ ਕੀ ਕੀ ਕੁਛ?
ਕੁਛ ਹੀ ਮਿਲ ਜੇ, ਹਲ ਮਿਲ ਜਾਏ, ਮਸ਼ੀਨ ਮਿਲ ਜੇ।
ਅੱਛਾ।
ਕੁਛ ਮਿਲ ਜੇ।
ਤਵੀਆਂ, ਸੁਹਾਗਾ, ਇੰਜਣ, ਜੋ ਮਰਜ਼ੀ ਮਿਲ ਜੇ, ਮੰਨ ਲਓ ਜਿਹੜਾ ਆਪਣਾ ਕਬਾੜ ਹੁੰਦਾ ਕਿੱਲਬੱਤੀ।
ਹਾਂ।
ਠੀਕ ਹੈ ਜੀ, ਠੀਕ ਹੈ, ਠੀਕ ਹੈ। ਇਹ ਤਾਂ ਤੁਹਾਡਾ ਕਬਾੜ ਦਾ ਕੰਮ ਹੈ ਜਾਂ ਕਿਵੇਂ? ਤੁਸੀਂ ਗਾਹਾਂ ਫਿਰ ਕਿਵੇਂ ਵੇਚਦੇ ਹੋ?
ਗਾਹਾਂ ਜੀ ਦੁਕਾਨ ਦਕੂਨ ਵਾਲੇ ਨੂੰ ਫੋਨ ਲਾ ਲੈਂਦੇ ਜੀ।
ਅੱਛਾ, ਅੱਛਾ।
ਹਾਂ।
ਠੀਕ ਹੈ ਜੀ, ਠੀਕ ਹੈ, ਠੀਕ ਹੈ। ਅੱਜ ਤੁਸੀਂ ਆਪਣੇ ਫਾਰਮ ਤੇ ਆਏ ਹੋ ਜੀ, ਅੱਜ ਤੁਹਾਨੂੰ ਕਾਹਦੀ ਚਾਹਨਾ ਜੀ ਆਪਣੇ ਤੁਸੀਂ ਫਾਰਮ ਦੇ ਉੱਤੇ ਅੱਜ ਆਏ ਹੋ? ਤੁਸੀਂ ਜ਼ਿਆਦਾਤਰ ਕੀ ਕੋਈ ਲੈਣ ਆਏ ਹੋ, ਦੇਖਣ ਆਏ ਹੋ, ਕੀ ਆ ਕੋਈ ਕਬਾੜ ਦੀ ਭਾਲ ਚ ਆਏ ਹੋ?
ਜੀ, ਲੈ ਵੀ ਸਕਦੇ ਹਾਂ ਜੀ।
ਅੱਛਾ, ਲੈ ਵੀ ਸਕਦੇ ਹੋ। ਤੇ ਤੁਹਾਨੂੰ ਆਪਣਾ ਫਾਰਮ ਕਿਵੇਂ ਲੱਗਿਆ, ਕਿਸ ਤਰ੍ਹਾਂ ਲੱਗਿਆ?
ਵਧੀਆ ਲੱਗਿਆ ਜੀ, ਬਹੁਤ ਵਧੀਆ ਲੱਗਿਆ।
ਅੱਛਾ, ਅੱਛਾ। ਜਿਹੜੀਆਂ ਆਪਣੇ ਕੋਲ ਬੀਟਲ ਬੱਕਰੀਆਂ ਨੇ, ਤੁਹਾਨੂੰ ਉਹ ਕਿਵੇਂ ਲੱਗੀਆਂ, ਚੰਗੀਆਂ ਜਾਂ ਮਾੜੀਆਂ?
ਬਹੁਤ ਚੰਗੀ ਆ ਜੀ, ਬਹੁਤ ਚੰਗੀ ਆ।
ਓਕੇ। ਤੇ ਜਿਹੜੇ ਆਪਣੇ ਕੋਲ ਬਰਬਰੀ ਬੱਕਰੀਆਂ ਤੇ ਬੱਚੇ ਰੱਖੇ ਹੋਏ ਨੇ, ਉਹ ਤੁਹਾਨੂੰ ਕਿਸ ਤਰ੍ਹਾਂ ਲੱਗੇ?
ਵਧੀਆ ਜੀ, ਵਧੀਆ ਜਮਾਂ।
ਅੱਛਾ, ਵਧੀਆ।
ਵਧੀਆ ਜੀ।
ਅੱਛਾ, ਕੁਆਲਿਟੀ ਵਧੀਆ ਹੈ।
ਵਧੀਆ ਕੁਆਲਿਟੀ ਹੈ ਜੀ।
ਠੀਕ ਹੈ, ਠੀਕ ਹੈ। ਤੁਸੀਂ ਬੀਟਲ ਬੱਕਰੀਆਂ ਜਾਂ ਬਰਬਰੀ ਬੱਕਰੀਆਂ ਦੀ ਭਾਲ 'ਚ ਆਏ ਹੋ ਜਾਂ ਫਿਰ ਬਰਬਰੀ ਬੱਚੇ ਦੀ ਭਾਲ 'ਚ ਆਏ ਹੋ?
ਇਹ ਜੀ ਬੱਚੇ ਵੀ ਲਵਾਂਗੇ ਜੀ।
ਅੱਛਾ, ਬੱਚੇ ਲੈਣੇ ਆ।
ਬੱਚੇ ਲੈ ਲਾਂਗੇ।
ਬੀਟਲ ਦੇ ਜਾਂ ਬਰਬਰੀ ਦੇ?
ਬਰਬਰੀ ਦੇ ਜੀ।
ਅੱਛਾ, ਬਰਬਰੀ ਦੇ ਬੱਚੇ ਲੈਣੇ ਆ।
ਹਾਂ।
ਠੀਕ ਹੈ ਜੀ ਦੋਸਤੋ, ਅੱਜ ਆਪਾਂ ਤੁਹਾਨੂੰ ਆਪਣੇ ਜੂਸਾ ਖਾਨ ਸਾਹਿਬ ਨਾਲ ਮਿਲਾਇਆ। ਆਪਾਂ ਤੁਹਾਨੂੰ ਇਹਨਾਂ ਦਾ ਪਿੰਡ ਵੀ ਪੁੱਛ ਕੇ ਦੱਸਦੇ ਹਾਂ। ਬਾਈ ਜੀ, ਆਪਣਾ ਪਿੰਡ ਕਿਹੜਾ ਖਾਨ ਸਾਹਿਬ?
ਤਾਮਕੋਟ ਜੀ।
ਤਾਮਕੋਟ ਕਿਹੜੇ ਜ਼ਿਲ੍ਹੇ 'ਚ ਪੈ ਗਿਆ ਜੀ?
ਆ ਜੀ ਖਿਆਲਾ, ਜ਼ਿਲ੍ਹਾ ਮਾਨਸਾ ਜੀ।
ਅੱਛਾ, ਮਾਨਸਾ ਜ਼ਿਲ੍ਹਾ ਜੀ ਆਪਣਾ।
ਹਾਂਜੀ।
ਜ਼ਿਲ੍ਹਾ ਤੁਹਾਡਾ ਮਾਨਸਾ ਹੈ ਤੇ ਪਿੰਡ ਤੁਹਾਡਾ ਤਾਮਕੋਟ ਹੈ।
ਤਾਮਕੋਟ।
ਠੀਕ ਹੈ ਜੀ। ਹਾਂ ਖਾਨ ਸਾਹਿਬ, ਆਪਣਾ ਮੋਬਾਈਲ ਨੰਬਰ ਬੋਲ ਦਿਓ, ਜੇ ਕਈ ਵਾਰ ਕਿਸੇ ਭਰਾ ਨੇ ਕੋਈ ਜਾਨਵਰ ਵੇਚਣਾ ਹੋਵੇ ਜਾਂ ਕੋਈ ਕਬਾੜ ਵੇਚਣਾ ਹੋਵੇ, ਹੈ ਨਾ, ਜਾਂ ਕਿਸੇ ਨੇ ਖਰੀਦਣਾ ਹੋਵੇ, ਤੇ ਉਹ ਭਰਾ ਨਾ ਤੁਹਾਡੇ ਨਾਲ ਸੰਪਰਕ ਕਰ ਲੇ।
ਹਾਂ।
ਤੁਸੀਂ ਆਪਣਾ ਮੋਬਾਈਲ ਨੰਬਰ ਬੋਲੋ।
98766 ਜੀ।
ਠੀਕ ਹੈ।
59642।
ਦੁਬਾਰਾ ਇੱਕ ਵਾਰੀ ਫੇਰ ਬੋਲ ਦਿਓ।
98766।
ਹਾਂਜੀ।
59642।
59642। ਹੁਣ ਤੁਹਾਡੇ ਕੋਲ ਇਸ ਟਾਈਮ ਬੱਕਰੀਆਂ ਨੇ ਜਾਂ ਬੱਚੇ, ਕਹਿ ਲਓ ਵੀ ਨਗ ਕਿੰਨੇ ਨਗ ਖੜੇ ਤੁਹਾਡੇ ਕੋਲ ਵਿਕਾਊ ਸੇਲ ਵਾਸਤੇ?
ਚਾਰ ਨਗ ਖੜੇ ਜੀ।
ਚਾਰ ਨਗ ਖੜੇ ਤੁਹਾਡੇ ਕੋਲ।
ਹਾਂ ਜੀ।
ਕੋਈ ਕਬਾੜ ਕਬੂੜ?
ਕਬਾੜ ਕੋਈ ਨਹੀਂ, ਵੇਚ ਲਿਆ ਸਾਰਾ।
ਅੱਛਾ, ਕਬਾੜ ਸਾਰਾ ਵੇਚ ਲਿਆ। ਲਓ ਵੀ ਦੋਸਤੋ, ਖਾਨ ਸਾਹਿਬ ਕੋਲ ਚਾਰ ਨਗ ਇਸ ਟਾਈਮ ਖੜੇ ਨੇ। ਜੇ ਹੋ ਸਕਿਆ, ਪਰਮਾਤਮਾ ਨੇ ਚਾਹਿਆ ਤਾਂ ਆਪਾਂ ਇਹਨਾਂ ਦੇ ਪਿੰਡ ਵੀ ਜਾਵਾਂਗੇ ਤੇ ਆਪਾਂ ਵੀਡੀਓ ਬਣਾਵਾਂਗੇ ਨਗਾਂ ਦੀ। ਤੇ ਜੇ ਕਿਸੇ ਭਰਾ ਨੇ ਕੋਈ ਕਿਸੇ ਵੀ ਤਰ੍ਹਾਂ ਦਾ ਕੋਈ ਕਬਾੜ ਜਾਂ ਕੋਈ ਜਾਨਵਰ ਵੇਚਣਾ ਹੋਵੇ, ਕੋਈ ਵੱਡੀ ਛੋਟੀ ਚੀਜ਼ ਵੇਚਣੀ ਹੋਵੇ, ਤਾਂ ਉਹ ਖਾਨ ਸਾਹਿਬ ਨਾਲ ਗੱਲ ਕਰ ਲਿਓ। ਪਿੰਡ ਖਾਨ ਸਾਹਿਬ ਦਾ ਤਾਂਕੋਟ ਹੈ ਤੇ ਜ਼ਿਲ੍ਹਾ ਮਾਨਸਾ ਆ ਗਿਆ ਇਹਨਾਂ ਦਾ, ਤਹਿਸੀਲ ਵੀ ਮਾਨਸਾ ਆ ਗਿਆ। ਤੇ ਬਹੁਤ ਵਧੀਆ ਇੱਕ ਸੱਚੇ ਸੁੱਚੇ ਕਿਰਤ ਕਰਨ ਵਾਲੇ ਇਨਸਾਨ ਨੇ। ਤੇ ਬਾਕੀ ਤਾਂ ਪੈਸੇ ਵੀ ਵਧੀਆ ਲਾਉਂਦੇ, ਕੋਈ ਐ ਨਹੀਂ ਗੱਲ ਹੈਗੀ ਵੀ ਜੇ ਆਪਾਂ ਕਹੀਏ ਵੀ ਤੁਸੀਂ ਪਰਨਾ ਜਿਹਾ ਦੇਖ ਕੇ ਕਹੋ ਵੀ ਖਾਓ ਨਹੀਂ ਵੀ ਇਹਨੇ ਕਿਹੜੇ ਪੈਸੇ ਲਾਉਣੇ ਆ। ਵਧੀਆ ਪੈਸੇ ਲਾ ਕੇ ਵਧੀਆ ਚੰਗਾ ਮਾਲ ਵੀ ਖਰੀਦਦੇ ਨੇ ਤੇ ਨਰਮ ਮਾਲ ਵੀ ਖਰੀਦਦੇ ਨੇ। ਧੰਨਵਾਦ ਜੀ। ਵੀਡੀਓ ਨੂੰ ਆਪਣੀ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਜੋ ਕਿ ਜੇ ਕਿਸੇ ਭਰਾ ਨੇ ਕੋਈ ਜਾਨਵਰ ਵੇਚਣਾ ਖਰੀਦਣਾ ਹੋਵੇ ਤਾਂ ਵੇਚ ਖਰੀਦ ਸਕਦਾ ਹੈ।